ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਉੱਪਰ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਭੈਣ ਭਰਾ ਪੜਾਈ ਪਤਾ ਮੰਗ ਐਡ ਪਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਨੂੰ ਜਿੰਨਾ ਟਾਈਮ ਰਿਸ਼ਤਾ ਨਹੀਂ ਹੁੰਦਾ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਤੁਹਾਡੀ ਐਡ ਨੂੰ ਬਾਰ-ਬਾਰ ਲਗਾਇਆ ਜਾਂਦਾ ਹੈ ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਜਨਮ ਦਸੰਬਰ 1998 ਕੱਦ 5 ਫੁੱਟ 10 ਇੰਚ ਕਾਸਟ ਜਰਸੀ ਪੜਾਈ ਸਿਵਲ ਇੰਜੀਨੀਅਰਿੰਗ ਡਿਗਰੀ ਜੌਬ ਸਿਵਲ ਇੰਜੀਨੀਅਰ ਦੀ ਕੈਲਗਰੀ ਕਨੇਡਾ ਵਿੱਚ ਲੜਕਾ ਕਨੇਡਾ ਪੀਆਰ ਆ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਕੋਈ ਭੈਣ ਭਰਾ ਨਹੀਂ ਇਕੱਲਾ ਲੜਕਾ ਲੜਕੇ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ ਪਤਾ ਬਠਿੰਡਾ ਛਿਟੀ ਲੜਕਾ ਸੋਹਣਾ ਸੁਨੱਖਾ ਵਧੀਆ ਘਰ ਪਰਿਵਾਰ ਮੰਗ ਇਹਨਾਂ ਨੂੰ ਵਧੀਆ ਜੜ ਸਿੱਖ ਪਰਿਵਾਰ ਤੋਂ ਵਧੀਆ ਪੜੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ ਲੜਕੇ ਨਾਲੋਂ ਛੋਟੀ ਹੋਵੇ ਲੜਕੀ ਕਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 6/1994 ਕੱਦ 5 ਫੁੱਟ 8 ਇੰਚ ਪੜ੍ਹਾਈ ਗ੍ਰੈਜੂਏਟ ਡਿਪਲੋਮਾ ਇਲੈਕਟ੍ਰੋਨਿਕਸ ਤੇ ਕਮਿਊਨੀਕੇਸ਼ਨ ਇੰਜੀਨੀਅਰਿੰਗ ਜੌਬ ਆਪਣਾ ਬਿਜ਼ਨਸ ਆ ਸੈਲਰੀ 8 ਤੋਂ 10 ਲੱਖ ਕਾਸਟ ਗੋਲਡ ਸਮਿਥ ਸਿੱਖ ਲੜਕਾ ਵੈਜੀਟੇਰੀਅਨ ਆ ਪਿਤਾ ਮੈਨੇਜਰ ਨੇ ਮਾਤਾ ਹਾਊਸ ਵਾਈਫ ਨੇ ਇਕਪਰਾ ਜੁਕੇ ਵਿੱਚ ਇਕ ਪੈਣ ਅਨਮੈਰਿਡ ਆ ਪਤਾ ਲੁਧਿਆਣਾ ਮਾਂਗੀਲਾ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ 골ਡ ਸਮਿਥ ਜਾਂ ਕੋਈ ਵੀ ਜਰਨਲ ਹੋਵੇ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1992 ਕੱਦ 5 ਫੁੱਟ 3 ਇੰਚ ਕਾਸ ਜਰਸੀ ਪੜਾਈ ਪਲੱਸ 2 ਮੈਡੀਕਲ ਪਲੱਸ 7 ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ ਪੜ੍ਹਾਈ ਬੀਐਸਸੀ ਨਰਸਿੰਗ ਜੋਬ ਗਵਰਨਮੈਂਟ ਜਵ ਰਜਿਸਟਰਡ ਨਰਸ ਨੇ ਨਿਊਜ਼ੀਲੈਂਡ ਵਿੱਚ ਲੜਕੀ ਨਿਊਜ਼ੀਲੈਂਡ ਪੀਆਰ ਆ ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਆ ਪਤਾ ਇੰਡੀਆ ਤੋਂ ਜਲੰਧਰ ਆ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵੜਿਆ ਲਿਖਿਆ ਵਧੀਆ ਜਰਸੀ ਕੁੜਕਾ ਚਾਹੀਦਾ ਲੜਕੇ ਦੀ ਉਮਰ 27 ਤੋਂ 33 ਸਾਲ ਦੇ ਵਿੱਚ ਹੋਵੇ ਨਿਊਜ਼ੀਲੈਂਡ ਤੋਂ ਲੜਕੇ ਨੂੰ ਪਹਿਲਾ ਲੜਕਾ ਨਸ਼ਾ ਰਹਿਤ ਹੋਵੇ ਜੇ ਇੰਡੀਆ ਤੋਂ ਕੋਵੀ ਵਰਸਪ ਨੰਬਰ ਪਰਵਾਰ ਦੇ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 21 12 1995 ਕੱਦ 5 ਫੁੱਟ 11 ਇੰਚ ਕਾਸਟ ਰਾਮਗੜੀਆ ਸਿੱਖ ਪੜਾਈ ਪਲੱਸ 2 ਤੇ ਜਿਮ ਟ੍ਰੇਨਰ ਅਤੇ ਨਿਊਟ੍ਰੀਸ਼ਨ ਸਪੈਸ਼ਲਿਸਟ ਦੇ ਸਪੈਸ਼ਲਿਸਟ ਦੇ ਕੋਰਸ ਪਤਾ ਜਲੰਧਰ ਸ਼ਹਿਰ ਪਰਿਵਾਰ ਵਿੱਚ ਪਿਤਾ ਪੰਜਾਬ ਸਰਕਾਰ ਵਿੱਚ ਐਸ ਡੀਓ ਨੇ ਮਾਤਾ ਰਿਪਿਊਟਿਡ ਸਕੂਲ ਵਿੱਚ ਟੀਚਰ ਨੇ ਇੱਕ ਛੋਟਾ ਪ੍ਰੈਮ ਬੀਏ ਕਰ ਰਿਹਾ ਅਨਮੈਰਿਡ ਹੈ ਭੈਣ ਕੋਈ ਨਹੀਂ ਹੈ ਲੜਕੇ ਦੀ ਆਪਣੀ ਵਧੀਆ ਕੋਠੀ ਹੈ ਫਲੈਟ ਆ ਇੱਕ ਪਲਾਟ ਆ ਇੱਕ ਦੁਕਾਨ ਆ ਲੜਕਾ ਸੋਹਣਾ ਸੁਨੱਖਾ ਕਲੀਨ ਸੇਵ ਨਸ਼ਾ ਰਹਿਤ ਹੈ ਕੰਮ ਲੜਕੇ ਦੀ ਆਪਣੀ ਜਿਮ ਆ ਰਿਪਿਊਟਿਡ ਜਿਮ ਚੈਂ ਦੀ ਫਰਚੈਂਜੀ ਆ ਆਮਦਨ 60 ਤੋਂ 70000 ਇੱਕ ਮਹੀਨੇ ਦੀ ਆ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪਤਲੀ ਲੜਕੀ ਚਾਹੀਦੀ ਹੈ ਲੜਕੀ ਦੀ ਪੜ੍ਹਾਈ ਘੱਟੋ-ਘੱਟ ਪਲੱਸ 2 ਹੋਵੇ। ਰਾਮਗੜੀ ਆਕਾਸ਼ ਨੂੰ ਪਹਿਲ ਹੈ ਬਾਕੀ ਕਿਸੇ ਵੀ ਜਨਰਲ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ 언ਮੈਰਿਡ ਲੜਕੀ ਜਨਮ 2 2 1983 ਪੜ੍ਹਾਈ ਐਮਏ ਐਮਏਬੀ ਐਮਏ ਇਅਰਡ ਕੱਦ 5 ਫੁੱਟ 5 ਇੰਚ ਰੰਗ ਸਾਫ ਆ ਕਾਸਟ ਐਸਸੀ ਪਿਤਾ ਦਾ ਗੋਤ ਜਨਾਗਲ ਮਾਤਾ ਦਾ ਗੋਤ ਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ। ਦੋ ਭੈਣਾਂ ਨੇ ਇੱਕ ਭੈਣ ਮੈਰਿਡ ਆ ਕਾਲਜ ਵਿੱਚ ਲੈਕਚਰਰ ਆ। ਇੱਕ ਪੈਰਮੈਂਟਲੀ ਥੋੜਾ ਬੀਕ ਨੇ ਇੱਕ ਭ੍ਰਾਨ ਮੈਰਡਾ ਜੌਬ ਕਰਦਾ ਹੈ ਪਰਿਵਾਰ ਜੌਬ ਕਰਦਾ ਹੈ ਪਤਾ ਹੁਸ਼ਿਆਰਪੁਰ ਲੜਕੀ ਦੀ ਸਾਰੀ ਫੈਮਿਲੀ ਸਸੰਗੀ ਵੈਸ਼ਨੂਆ ਲੜਕੀ ਸਰੀਰਕ ਤੌਰ ਤੇ ਥੋੜੀ ਭਾਰੀ ਹੈ ਮੰਗ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਲੜਕਾ ਚਾਹੀਦਾ ਐਸੀ ਕਾਸਟ ਨੂੰ ਪਹਿਲਾ ਸਰੀਰਕ ਤੌਰ ਤੇ ਭਾਰੇ ਲੜਕੇ ਹੀ ਇਹਨਾਂ ਨੂੰ ਸੰਪਰਕ ਕਰਨ ਹੋਰ ਪਰਿਵਾਰ ਨੂੰ ਫੋਨ ਨਾ ਕਰਨ ਜੀ ਲੜਕਾ ਨਮਾ ਸ਼ਹਿਰ ਜਲੰਧਰ ਲੁਧਿਆਣਾ ਹੁਸ਼ਿਆਰਪੁਰ ਚੰਡੀਗੜ੍ਹ ਤੋਂ ਹੋਵੇ ਮਾਜਾ ਤੇ ਮਾਲਵਾ ਸੰਪਰਕ ਨਾ ਕਰਨ ਜੀ ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨ ਤੇ ਮੈਰिज ਵੀਰੋਂ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕਾਸ ਜਰਸਿਕ ਪਤਾ ਪਿੰਡ ਬੁੜਜ ਢਿੱਲਮਾ ਜ਼ਮੀਨ 5 ਕਿੱਲੇ ਕੰਮ ਖੇਤੀਬਾੜੀ ਆ ਖੇਤੀਬਾੜੀ ਦੇ ਸੰਧ ਆਪਣੇ ਨੇ ਪਰਿਵਾਰ ਵਿੱਚ ਮਾਤਾ ਪਿਤਾ ਨੇ ਇਕੱਲਾ ਲੜਕਾ ਕੋਈ ਭੈਣ ਭਰਾ ਨਹੀਂ ਵਧੀਆ ਘਰ ਪਰਿਵਾਰਾ ਲੜਕਾ ਸੋਨਾ ਸੁਨੱਖਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰਬਾਰ ਸੰਭਾਲਣ ਲਈ ਜਰਸਿਕ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਦਾਸ ਦੀ ਕੋਈ ਮੰਗ ਨਹੀਂ ਪਰਿਵਾਰ ਵੱਲੋਂ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 10 12 1996 ਉਮਰ 28 ਸਾਲ ਕਾਸ ਰਾਮਦਾਸ ਜੀ ਅਸੀ ਕੱਦ 5 ਫੁੱਟ 6 ਪੜਾਈ ਬੀਟਾ ਇਲੈਕਟ੍ਰੋਨਿਕਸ ਕਮਿਊਨੀਕੇਸ਼ਨ ਡਿਗਰੀ ਤੇ ਡਿਪਲੋਮਾ ਕੀਤਾ ਹੋਇਆ ਇਹਨਾਂ ਨੇ ਪਰਿਵਾਰ ਵਿੱਚ ਮਾਤਾ ਪਿਤਾ ਤੇ ਛੋਟੇ ਭੈਣ ਭਰਾ ਇੰਡੀਆ ਨੇ ਛੋਟੇ ਭੈਣ ਭਰਾ ਹਨ ਇੰਡੀਆ ਦਾ ਪਤਾ ਹੁਸ਼ਿਆਰਪੁਰਾ ਲੜਕਾ ਜੁਕੇ ਵਿੱਚ ਹੈ ਲੜਕਾ ਸੋਨਾ ਸੁਨੱਖਾ ਨਸ਼ਾਰਿਆਤਾ ਮੰਗ ਇਹਨਾਂ ਨੂੰ ਵਧੀਆ ਪਰਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਜੁਕੇ ਵਿੱਚ ਹੋਵੇ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕੀ ਕਿਸੇ ਵੀ ਕਾਸ਼ਤ ਤੋਂ ਹੋਵੇ ਕੋਈ ਜਾਤੀ ਬੰਦਰ ਨਹੀਂ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 17/11/1997 ਕਾਸਟ ਆਹਲੂ ਬਾਲੀਆ ਕੱਦ 5 ਫੁੱਟ 8 ਇੰਚ ਜਨਮ ਸਥਾਨ ਸ਼ਾਕੋਟ ਇੰਡੀਆ ਗੋਤ ਬਾਲੀਆ ਪੜਾਈ ਡਿਪਲੋਮਾ ਇਨ ਕੰਪਿਊਟਰ ਸਾਇੰਸ ਪਰਿਵਾਰ ਵਿੱਚ ਪਿਤਾ ਬਿਜ਼ਨਸਮੈਨ ਤੇ ਮਾਤਾ ਹਾਊਸ ਵਾਈਫ ਨੇ ਇੱਕ ਛੋਟਾ ਪਰ ਕੈਨੇਡਾ ਪੀਅਰ ਲੜਕੇ ਦਾ ਸਾਰਾ ਪਰਿਵਾਰ ਕੈਨੇਡਾ ਵਿੱਚ ਹੈ ਲੜਕਾ ਕੈਨੇਡਾ ਸਿਟੀਜ਼ਨ ਹੈ ਜੋ ਵਰਕਿੰਗ ਇਨ ਰਾਜਪੁਰਾ ਟਰਾਂਸਪੋਰਟ ਲੌਂਗ ਹਾਲ ਡਰਾਈਵਰ ਹੈ ਇੰਡੀਆ ਦਾ ਪਤਾ ਸ਼ਾਕੋਟ ਜਲੰਧਰ ਹੈ ਲੜਕਾ ਕਟਿੰਗ ਵਾਲਾ ਤੇ ਸੋਨਾ ਸੁਨੱਖਾ ਮੰਗੇ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨਖੀ ਪਤਲੀ ਲੜਕੀ ਚਾਹੀਦੀ ਹੈ ਲੜਕੀ ਵੈਸ਼ਨੂ ਪਰਿਵਾਰ ਤੋਂ ਨਾ ਹੋਵੇ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਨੂੰ ਪਹਿਲ ਹੈ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਬੀਐਸਸੀ ਨਰਸਿੰਗ ਜਾਂ ਬਿਊਟੀਸ਼ੀਅਨ ਦਾ ਕੋਰਸ ਕੀਤਾ ਹੋਵੇ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਆਹਲੂ ਵਾਲੀ ਆਕਾਸ਼ ਨੂੰ ਪਹਿਲ ਹੈ ਬਾਕੀ ਖत्री ਜਾਂ ਉਚਕਾਸ਼ ਦੇ ਵੀ ਸੰਪਰਕ ਕਰ ਸਕਦੇ ਨੇ ਮੈਰिज ਬੀਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 30 ਸਾਲ ਦਾ ਸਜਰਸੀ ਕੱਦ 5 ਫੁੱਟ 9 ਇੰਚ ਗੋਤ ਹੀਰ ਪੜਾਈ ਪਲੱਸ 2 ਤੋਂ ਬਾਅਦ ਬੈਂਟਰੀ ਦਾ ਕੋਰਸ ਆ ਕੰਮ ਖੇਤੀਬਾੜੀ ਦਾ ਪਤਾ ਨੌਰ ਮਹਿਲ ਆ ਜਲੰਧਰ ਪਰਿਵਾਰ ਵਿੱਚ ਮਾਤਾ ਪਿਤਾ ਤਿੰਨ ਭੈਣਾਂ ਨੇ ਕੈਨੇਡਾ ਵਿੱਚ ਮੈਰਿਡ ਨੇ ਪਰ ਆ ਕੋਈ ਨਹੀਂ ਆ ਲੜਕੇ ਨੂੰ 20 ਕਿੱਲੇ ਜ਼ਮੀਨ ਆਉਂਦੀ ਆ ਵਧੀਆ ਘਰ ਪਰਿਵਾਰ ਹੈ ਜੀ ਲੜਕਾ ਸੋਨਾ ਸੁਨੱਖਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਵਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਸੋਣੀ ਸੁਨਖੀ ਜਰਸੀਕ ਪਰਿਵਾਰ ਤੋਂ ਹੋਵੇ 10 ਦੀ ਪਰਿਵਾਰ ਵੱਲ ਕੋਈ ਮੰਗ ਨਹੀਂ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਿਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 22 5 1999 ਕੱਦ 5 ਫੁੱਟ 5 ਇੰਚ ਪੜਾਈ میٹرਿਕ ਪਾਸ ਜੌਬ ਟੂਲ ਤੇ ਡਾਈ ਫਿਟਰ ਦਾ ਲੜਕੇ ਦੀ ਵਧੀਆ ਆਮਦਨਾਂ ਗੋਤ ਵਿਰਦੀ ਨਾਨਕੇ ਗੋਤ ਡੇয়াল ਪਿਤਾ ਚੰਨਣ ਸਿੰਘ ਮਾਤਾ ਦਰਸ਼ਨ ਕੌਰ ਦੋ ਭੈਣਾਂ ਨੇ ਮੈਰਿਡ ਨੇ ਇੱਕ ਭਰਾ ਦਾ ਇੱਕ ਭਰਾ ਪਤਾ ਸਿਮਲਾਪੁਰੀ ਲੁਧਿਆਣਾ ਲੜਕਾ ਸੋਨਾ ਸੁਨੱਖਾ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰਵਾਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਦਾਸ ਦੀ ਕੋਈ ਮੰਗ ਨਹੀਂ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਕਾਸ ਜਰਸੀ ਉਮਰ 30 ਸਾਲ ਕੱਦ 5 ਫੁੱਟ 7 ਇੰਚ ਗੋਤ ਸਰਾਂ ਪਤਾ ਸੰਗਰੂਰ ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਨੇ ਭਰਾ ਵੀ ਪੰਜਾਬ ਪੁਲਿਸ ਵਿੱਚ ਹੈ ਜੋਬ ਲੜਕੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ ਜਮੀਨ 24 ਕਿੱਲੇ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪਰ ਇਹਨਾਂ ਦੀ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਵੀ ਉੱਪਰ ਹੋਵੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ ਲੜਕਾ ਸੰਗਰੂਰ ਮਾਨਸਾ ਬਰਨਾਲਾ ਏਰੀਆ ਤੋਂ ਹੋਵੇ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 14 ਅਪ੍ਰੈਲ 1995 ਕਾਸਟ ਜਰਸਿਕ ਲਾਹੌਰੀਆ ਗੋਤ ਬਿਰਕ ਕੱਦ 6 ਫੁੱਟ ਪੜਾਈ ਪਲੱਸ 2 ਜ਼ਮੀਨ 5 ਕਿੱਲੇ ਆ 2 ਕਨਾਲ ਨੇ ਕਮ ਡੇਰੀ ਫਾਰਮ ਦਾ ਦੋ ਭੈਣਾ ਨੇ ਮੈਰਿਡ ਨੇ ਪਤਾ ਫੁੱਲੂ ਵਾਲਾ ਡੋਗਰਾ ਬੁਢਲਾਡਾ ਮਾਨਸਾ ਲੜਕਾ ਸੋਨਾ ਸੁਨੱਖਾ ਮੰਗ ਇਹਨਾਂ ਨੂੰ ਪੜੀ ਲਿਖੀ ਸੋਹਣੀ ਸੁਨੱਖੀ ਘਰੇਲੂ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 2/7/1991 ਕਾਸਟ ਕੁਮਿਹਾਰ ਗੋਤ ਸਰਸੋਏ ਨਾਨਕੇ ਗੋਤ ਸੂਤੀ ਪਤਾ ਨਕੂਦਰ ਜ਼ਿਲ੍ਹਾ ਜਿਲੰਦਰ ਕੰਮ ਲੜਕੇ ਦਾ ਆਪਣਾ ਭੰਗੜੇ ਦਾ ਗਰੁੱਪ ਹੈ ਲੜਕੇ ਕੋਲੇ ਆਪਣੀ ਗੱਡੀ ਡੀਜ਼ੇ ਦਾ ਕੰਮ ਵੀ ਹੈ ਲੜਕਾ ਮਨੀਲਾ ਕੰਟਰੀ ਵਿੱਚ ਗਿਆ ਹੋਇਆ ਸੀ ਹੁਣ ਵਾਪਸ ਆਇਆ ਹੋਇਆ ਪਰਿਵਾਰ ਵਿੱਚ ਮਾਤਾ ਪਿਤਾ ਖਨ ਪਿਤਾ ਐਕਸਪੈਨ ਨੇ ਇੱਕ ਵੱਡਾ ਭਰਾ ਮਨੀਲਾ ਕੰਟਰੀ ਵਿੱਚ ਪੱਕਾ ਹੈ ਦੋ ਭੈਣਾਂ ਨੇ ਮੈਰਿਡ ਨੇ ਲੜਕਾ ਸੋਹਣਾ ਸੁਨੱਖਾ ਕੋਈ ਨਸ਼ਾ ਨਹੀਂ ਕਰਦਾ ਵਿਆਹ ਤੋਂ ਬਾਅਦ ਲੜਕੇ ਨੇ ਬਾਲੀ ਕੰਟਰੀ ਲਈ ਵੀ ਅਪਲਾਈ ਕਰਨਾ ਹੈ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਪਰਿਵਾਰ ਤੋਂ ਸਿੰਪਲ ਪਰਿਵਾਰ ਤੋਂ ਘਰਵਾਰ ਸੰਭਾਲਣ ਵਾਲੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਫੋਨ ਨੰਬਰ ਦਿੱਤੇ ਗਏ ਨੇ ਜੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੁਮਾਰ ਜਨਮ 1 12 1998 ਜਨਮ ਦਾ ਸਮਾਂ 2:25 ਪੀਐਮ ਕਾਸਟ ਸਿੰਬੇ ਕੱਦ 5 ਫੁੱਟ 6 ਇੰਚ ਪੜਾਈ ਬੀਕੋਮ ਕੰਮ ਮੰਨਿਆਰੀ ਦੀ ਦੁਕਾਨ ਇੱਕ ਪ੍ਰਾਨ ਮੈਰਿਡ ਆ ਪਤਾ ਰੋਪੜਾ ਲੜਕਾ ਸੋਨਾ ਸੁਨੱਖਾ ਤੇ ਮੰਗਲਿਕ ਹੈ ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰੇਲੂ ਮੰਗਲਿਕ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਸਿੰਬੇ ਕਾਸ਼ ਨੂੰ ਪਹਿਲੇ ਬਾਕੀ ਹੋਰ ਉੱਚ ਕਾਸ਼ ਦੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਏ ਆ ਸੈਣੀ ਜਨਮ 6/7/1998 ਕੱਦ 5 ਫੁੱਟ 10 ਇੰਚ ਕਾਸਟ ਸਿੱਖ ਸੈਣੀ ਪੜਾਈ ਮਕੈਨੀਕਲ ਇੰਜੀਨੀਅਰਿੰਗ ਤੇ ਬੈਚਲਰ ਆਫ ਪ੍ਰੋਫੈਸ਼ਨਲ ਮੈਕਟੋਰ ਮੈਟਰੋਨਿਕਸ ਮਈ 2025 ਚ ਕੰਪਲੀਟ ਹੋਵੇਗਾ ਲੜਕਾ ਸੋਨਾ ਸੁਨੱਖਾ ਲੜਕੇ ਦੀਆਂ ਹੌਬੀਜ਼ ਨੇ ਯੋਗਾ ਐਕਸਰਸਾਈਜ਼ ਸਾਈਕਲਿੰਗ ਸਵਿਮਿੰਗ ਤੇ ਬਿਜ਼ਨਸ ਬੁੱਕਸ ਪੜ੍ਹਨਾ ਸ਼ੌਕ ਹੈ ਲੜਕਾ ਨਸ਼ੇ ਤੋਂ ਰਹਿਤ ਹੈ ਸੈਲਰੀ ਸੈਲਰੀ ਰੀਅਲ ਏਸਟੇਟ ਬਰਕ ਤੇ ਮਲਟੀਪਲ ਅਰਬਨ ਪ੍ਰਾਪਰਟੀ ਤੋਂ ਤੇ ਰੈਂਟਲ ਇਨਕਮ 80 ਤੋਂ 80000 ਤੋਂ ਪਲੱਸ ਆ ਪਤਾ ਨੇੜੇ ਇੰਟਰਨੈਸ਼ਨਲ 에ਅਰਪੋਰਟ ਦਿੱਲੀ ਪਰਿਵਾਰ ਵਿੱਚ ਮਾਤਾ ਅਫਸਰ ਨੇ ਪਿਤਾ ਪ੍ਰਾਪਰਟੀ ਡੀਲਰ ਹਨ ਇੱਕ ਪੈਨ ਮੈਰਿਡ ਹੈ ਕੈਨੇਡਾ ਵਿੱਚ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਜੂਕੇਟਿਡ ਲੜਕੀ ਚਾਹੀਦੀ ਹੈ ਲੜਕੀ ਸੋਹਣੀ ਸੁਨੱਖੀ ਨਰਮ ਸੁਭਾਅ ਵਾਲੀ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਲੜਕੀ ਸਿੱਖ ਸਿਆਣੀ ਜਾਂ ਜਨਰਲ ਕਾਸਟ ਹੋਵੇ ਮੈਰਜ ਵੀਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ ਬਰਸਬ ਨੰਬਰ ਦਿੱਤੇ ਗਏ ਨੇ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਰਚਨਾ ਤੱਗੜ ਅਨਮੈਰਿਡ ਲੜਕੀ ਕੱਦ 5 ਫੁੱਟ 2 ਇੰਚ ਜਨਮ 2/11/1992 ਜਨਮ ਦਾ ਸਮਾਂ 7:34 ਪੀਐਮ ਜਨਮ ਸਥਾਨ ਜਲੰਧਰ ਕਾਸ਼ ਟੌਂਕਿਸ਼ ਕਸ਼ਤਰੀਆ ਸ਼ਿੰਬਾ ਗੋਤ ਤੱਗੜ ਕਰੀਰ ਪੜਾਈ ਐਮ ਐਸਸੀ ਮੈਥਮੈਟਿਕਸ ਬੀ ਐਡ ਪਤਾ ਲਾਡੋ ਵਾਲੀ ਰੋਡ ਨੇੜੇ ਬੀ ਐਸ ਐਫ ਚੌਂਕ ਜਲੰਧਰ ਪਰਿਵਾਰ ਵਿੱਚ ਪਿਤਾ ਦੀ ਆਪਣੀ ਸ਼ਾਪ ਹੈ ਮਾਤਾ ਹਾਊਸ ਵਾਈਫ ਨੇ ਇੱਕ ਭਰਾਨ ਮੈਰਿਡ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ ਭਾਵੇਂ ਲੜਕਾ ਇੰਡੀਆ ਤੋਂ ਹੋਵੇ ਭਾਵੇਂ ਲੜਕਾ ਐਨ ਆਰ ਆਈ ਹੋਵੇ ਕਿਸੇ ਵੀ ਕਾ ਸ਼ਦਾਓਵੇ ਇਹਨਾਂ ਨੂੰ ਸੰਪਰਕ ਕਰ ਸਕਦਾ ਕੋਈ ਜਾਤੀ ਬੰਧਨ ਨਹੀਂ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸ ਜਰਸੀ ਗੋਤ ਸੋਮਲ ਕੱਦ 6 ਫੁੱਟ 2 ਇੰਚ ਜਨਮ 2000 ਪੜ੍ਹਾਈ ਪਲੱਸ 2 ਬੀਏ ਤੇ 1 ਸਾਲ ਦਾ ਕੰਪਿਊਟਰ ਡਿਪਲੋਮਾ ਲੜਕਾ ਕੈਨੇਡਾ ਬ੍ਰੈਮਟਨ ਵਿੱਚ ਵਰਕ ਪਰਮਿਟ ਤੇ ਹੈ ਜੌਬ ਲੜਕਾ ਕੈਨੇਡਾ ਵਿੱਚ ਟਰੱਕ ਡਰਾਈਵਰ ਹੈ ਪਰਿਵਾਰ ਵਿੱਚ ਪਿਤਾ ਗੌਰਮੈਂਟ ਜੌਬ ਕਰਦੇ ਨੇ ਕੋਈ ਭੈਣ ਭਰਾ ਨਹੀਂ ਇਸ ਲੜਕਾ ਸੋਹਣਾ ਸੁਨੱਖਾ ਪਤਾ ਪਹਿਲ ਜ਼ਿਲ੍ਹਾ ਲੁਧਿਆਣਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 24 ਸਾਲ ਗੋਤ ਸ਼ਾਨਣ ਕਾਸਟ ਸੈਣੀ ਮੰਗਲਿਕ ਲੜਕਾ ਕਾ ਮੰਗਲਿਕ ਲੜਕਾ ਕੱਦ 5 ਫੁੱਟ 4 ਇੰਚ ਹੈ ਪੜ੍ਹਾਈ ਪਲੱਸ 2 ਆ ਲੜਕੇ ਦੀ ਆਸਟ੍ਰੇਲੀਆ ਜਾਣ ਲਈ ਵੀਜ਼ਾ ਅਪਲੀਕੇਸ਼ਨ ਅਪਲਾਈ ਕੀਤੀ ਹੋਈ ਹੈ ਜਮੀਨ 7 ਕਿੱਲੇ ਆ ਪਰਿਵਾਰ ਵਿੱਚ ਤਿੰਨ ਭੈਣਾਂ ਨੇ ਆਸਟ੍ਰੇਲੀਆ ਤੇ ਕੈਨੇਡਾ ਵਿੱਚ ਬੈਲ ਸੈਟਲਡ ਨੇ ਪਤਾ ਹੁਸ਼ਿਆਰਪੁਰਾ ਲੜਕਾ ਸੋਨਾ ਸੁਨੱਖਾ ਮੰਗਿਰ ਨੂੰ ਵਧੀਆ ਘਰੇ ਲੂ ਪਰਿਵਾਰ ਤੋਂ ਕਰੇ ਲੂ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਲੜਕੀ ਦੀ ਕਾਸਟ ਜੱਟ ਸੈਣੀ ਲੁਭਾਣਾ ਹੋਵੇ ਤੇ ਲੜਕੀ ਮੰਗਲੀਕ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਉਮਰ 22 ਸਾਲ ਕਾਸ਼ ਸੈਣੀ ਗੋਤ ਬੋਲੇ ਕੱਦ 5 ਫੁੱਟ 3 ਇੰਚ ਪੜਾਈ ਬੀ ਐਸ ਸੀ ਨਰਸਿੰਗ ਪਰਿਵਾਰ ਵਿੱਚ ਪਿਤਾ ਪੰਜਾਬ ਪੁਲਿਸ ਵਿੱਚ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਯੂ ਐਸ ਏ ਵਿੱਚ ਹੈ ਪਤਾ ਹੁਸ਼ਿਆਰਪੁਰਾ ਲੜਕੀ ਜੀ ਸੋਣੀ ਸੁਨੱਖੀ ਹੈ ਥੋੜੇ ਸਮੇਤ ਤਲਾਕशुदा ਕੋਈ ਬੱਚਾ ਨਹੀਂ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਕੈਨੇਡਾ ਨਿਊਜ਼ੀਲੈਂਡ ਯੂ ਐਸ ਏ ਯੂ ਕੇ ਆਸਟ੍ਰੇਲੀਆ ਜਰਮਨੀ ਤੋਂ ਲੜਕੀ ਨੂੰ ਪਹਿਲ ਹੈ ਜਿਹੜਾ ਲੜਕਾ ਇੰਡੀਆ ਤੋਂ ਵਧੀਆ ਬਿਜ਼ਨਸ ਜਾਂ ਗਵਰਨਮੈਂਟ ਜੌਬ ਕਰਦਾ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਇਹਨਾਂ ਨੂੰ ਸੈਣੀ ਜੱਟ ਲਵਾਨਾ ਕਾਸਟ ਦੇ ਸੰਬੰਧ ਕਰ ਸਕਦੇ ਨੇ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕਾਸਟ ਜਰਸੀ ਗੋਤ ਬਰਾੜ ਕੱਦ 5 ਫੁੱਟ 7 ਇੰਚ ਪੜ੍ਹਾਈ ਸਿਵਲ ਇੰਜੀਨੀਅਰਿੰਗ ਤੇ ਆਰਚਟੈਕਚਰ ਪਤਾ ਮੋਗਾ ਲੜਕਾ ਕੈਨੇਡਾ ਵਿੱਚ ਪੀਆਰ ਹੈ ਜੌਬ ਸਟਰਕਚਰ ਡਿਜ਼ਾਈਨਰ ਤੇ ਟਰੱਕ ਡਰਾਈਵਰ ਦੀ ਪਰਿਵਾਰ ਵਿੱਚ ਮਾਤਾ ਪਿਤਾ ਹਨ ਮਾਤਾ ਕੋਲ ਕੈਨੇਡਾ ਮਾਤਾ ਪਿਤਾ ਕੋਲ ਕੈਨੇਡਾ ਦਾ ਸੁਪਰ ਵੀਜ਼ਾ ਇੱਕ ਵੱਡਾ ਭਰਾ ਮੈਰਿਡ ਹੈ ਇੰਗਲੈਂਡ ਵਿੱਚ ਜਮੀਨ 8 ਕਿੱਲੇ ਦੋਨਾਂ ਭਰਾਵਾਂ ਨੂੰ 4-4 ਕਿੱਲੇ ਆਉਂਦੀ ਹੈ ਲੜਕੇ ਦਾ ਸਾਰਾ ਪਰਿਵਾਰ ਅੰਬਰਤਾਰੀਆ ਲੜਕੇ ਦਾ ਅੰਬਰਤ ਨਹੀਂ ਛੱਕਿਆ ਪਰ ਪੱਗਵੰਦਾ ਮੰਗ ਇਹਨਾਂ ਨੂੰ ਵਧੀਆ ਵੈਸ਼ਨੂ ਪਰਿਵਾਰ ਤੋਂ ਵਧੀਆ ਪੜ੍ਹੇ ਲਿਖੇ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਨੂੰ ਪਹਿਲ ਹੈ ਪਾਵੇਂ ਪੀਅਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ ਤਾਂ ਵਧੀਆ ਪਰਿਵਾਰ ਤੋਂ ਵੀ ਤਾਂ ਵੀ ਪਰਿਵਾਰ ਵਿਚਾਰ ਕਰ ਸਕਦਾ ਜੇ ਲੜਕੀ ਕੈਨੇਡਾ ਤੋਂ ਹੋਵੇ ਤਾਂ ਕਿਸੇ ਵੀ ਏਰੀਆ ਤੋਂ ਹੋਵੇ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਮੋਗਾ ਤੇ ਫਰੀਦਕੋਟ ਏਰੀਆ ਤੋਂ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਪਰਿਵਾਰ ਦੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਲਵਾਨਾ ਸਿੱਖ ਅੰਮ੍ਰਿਤਧਾਰੀ ਲੜਕਾ ਪਤਾ ਗੁਰਦਾਸਪੁਰ ਪੰਜਾਬ ਜਨਮ 8/11/1994 ਪੜਾਈ ਬੀ ਫਾਰਮੇਸੀ ਜਲੰਧਰ ਸ਼ਿਟੀ ਤੋਂ ਕਾਲਜ ਜਿਲੰਦਰ ਸਿਟੀ ਕਾਲਜ ਤੋਂ ਲੜਕਾ ਕੈਨੇਡਾ ਪੀਅਰ ਹੈ ਕੈਨੇਡਾ ਵਿੱਚ ਆਪਣਾ ਘਰ ਹੈ ਜੌਬ ਐਨਸੀਆਰ ਐਟਲਸ ਕੰਪਨੀ ਵਿੱਚ ਕਸਟਮਰ ਇੰਜੀਨੀਅਰ ਨੇ ਹੀ ਪਰਿਵਾਰ ਵਿੱਚ ਪਿਤਾ ਅਰਮੀਚੂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਤੇ ਇੱਕ ਭਰਾ ਮੈਰਿਡ ਨੇ ਸਾਰੀ ਫੈਮਿਲੀ ਕੈਨੇਡਾ ਵਿੱਚ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਅਮਰਤਾਰੀ ਲੜਕੀ ਚਾਹੀਦੀ ਹੈ ਲੜਕੀ ਦੀ ਪੜਾਈ ਗ੍ਰੈਜੂਏਟ ਹੋਵੇ ਲੜਕੀ ਭਾਵੇਂ ਇੰਡੀਆ ਤੋਂ ਹੋਵੇ ਭਾਵੇਂ ਕੈਨੇਡਾ ਤੋਂ ਹੋਵੇ ਫੋਨ ਨੰਬਰ ਦਿੱਤੇ ਗਏ ਨੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘਾ ਅਮਰਤਾਰੀ ਲੜਕਾ ਜਨਮ 1991 ਦਾ 5 ਪੜਾਈ ਬੀਏ ਐਮਏ ਐਮਫਿਲ ਕਾਸ਼ਰਾਮਗੜੀ ਆ ਪਤਾ ਸਮਾਣਾ ਪਟਿਆਲਾ ਜੌਬ ਪ੍ਰਾਈਵੇਟ ਜੌਬ ਕਰਦੇ ਨੇ ਜੀ ਲੜਕਾ ਪਰਿਵਾਰ ਵਿੱਚ ਪਿਤਾ ਕਾਰਮੈਂਟਰ ਦਾ ਕੰਮ ਕਰਦੇ ਨੇ ਮਾਤਾ ਐਕਸਪੈਰ ਨੇ ਦੋ ਭੈਣਾਂ ਨੇ ਮੈਰਿਡ ਨੇ ਇੱਕ ਵੱਡਾ ਭਰਾ ਮੈਰਿਡ ਆ ਭਰਾ ਦੀ ਜੌਬ ਕੀਰਤਨੀਆ ਜਥਾ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਉਮਰਦਤਾਰੀ ਲੜਕੀ ਚਾਹੀਦੀ ਆ ਲੜਕੀ ਵਿਕਾਸ਼ਰਾਮਗੜੀ ਆਈ ਹੋਵੇ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦੀਪਕ ਕੁਮਾਰ ਅਨਮੈਰਿਡ ਲੜਕਾ ਜਨਮ 29 12 1985 ਕੱਦ 5 ਫੁੱਟ 5 ਇੰਚ ਪੜਾਈ ਬੀਐਸਸੀ ਆਈਟੀ ਡਿਪਲੋਮਾ ਇਨ ਆਰਟ ਐਂਡ ਕ્રાਫਟ ਕਾਸਟ ਐਸੀ ਜੋਬ ਐਡੀਟਰ ਸੈਮੀ ਗਵਰਨਮੈਂਟ ਜੋਬਾ ਪਿਤਾ ਗੌਰ ਜਨਾਗਲ ਮਾਤਾ ਦਾ ਗੋਤਮਾਨ ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ ਤਿੰਨ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਕਾਲਜ ਵਿੱਚ ਲੈਕਚਰਰ ਹੈ ਇੱਕ ਭੈਣ ਅਨਮੈਰਿਡ ਹੈ ਇੱਕ ਭੈਣ ਮੈਂਟਲੀ ਥੋੜਾ ਵੀਕ ਨੇ ਪਤਾ ਹੁਸ਼ਿਆਰਪੁਰਾ ਲੜਕਾ ਪਰਿਵਾਰ ਵਿੱਚ ਵੈਸ਼ਨੂ ਹੈ ਲੜਕਾ ਤੇ ਲੜਕੀ ਦਾ ਪਰਿਵਾਰ ਵੈਸ਼ਨੂ ਐ ਵਿਆਸ ਤੋਂ ਨਾਮਦਾਨ ਮਿਲਿਆ ਹੋਇਆ ਪਰਿਵਾਰ ਨੂੰ ਮੰਗ ਇਹਨਾਂ ਨੂੰ ਵੈਸ਼ਨੂ ਪਰਿਵਾਰ ਤੋਂ ਘਰ ਬਰਸ ਮਾਂ ਲੰਡੀ ਖਰੇਲੂ ਲੜਕੀ ਚਾਹੀਦੀ ਹੈ ਲੜਕੀ ਬਾ ਮੇ ਗਰੀ ਪਰਿਵਾਰ ਤੋਂ ਹੋਵੇ ਕੋਈ ਮੰਗਣੀ ਐਨ ਆਰ ਆਈ ਸੰਬਰਕ ਨਾਗਰਨ ਜੀ ਲੜਕੀ ਨਾਮਾ ਸ਼ਹਿਰ ਜਲੰਧਰ ਲੁਧਿਆਣਾ ਹੁਸ਼ਿਆਰਪੁਰ ਚੰਡੀਗੜ੍ਹ ਤੋਂ ਹੋਵੇ ਮਾਜਾ ਤੇ ਮਾਲਵਾ ਲੱਕਾ ਵੀ ਸੰਬਰਕ ਨਾਗਰਨ ਤੇ ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 18/1992 ਕਾਸਟ ਸੀਂਬੇ ਪਤਾ ਲੁਧਿਆਣਾ कद 5 फुट 7 इंच पिता सुखदेव सिंह गोत्र फरवाहे नानके गोत्र नागी पढ़ाई मैट्रिक पास जॉब इलेक्ट्रीशियन ਤੇ ਲड़का ਮੰਗਲਿਕ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇ ਲੁਕਾਰ ਵਰਸਮਾ ਲੱਲੀ ਲੜਕੀ ਚਾਹੀਦੀ ਹੈ ਭਾਵੇਂ ਗਰੀਬ ਘਰ ਤੋਂ ਹੋਵੇ ਕੋਈ ਮੰਗ ਨਹੀਂ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਲੜਕੀ ਮੰਗਲਿਕ ਹੋਵੇ ਫੋਨ ਨੰਬਰ ਦਿੱਤਾ ਗਿਆ ਜੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੋ ਗੋਤਪੰਦੇਰ ਜਨਮ 1990 ਕੱਦ 5 ਫੁੱਟ 6 ਇੰਚ ਕਾਸਟ ਜਰਸੀ تحصیل ਫੈਲ ਜ਼ਿਲ੍ਹਾ ਲੁਧਿਆਣਾ ਪੜਾਈ ਐਮਸੀਐਂਡੀਆ ਤੋਂ ਆਈਟੀ ਪੋਸਟ ਗ੍ਰੈਜੂਏਟ ਡਿਪਲੋਮਾ ਕੈਨੇਡਾ ਤੋਂ आईटी कंपनी ऑफिस ਵਿੱਚ ਵਧੀਆ ਜੌਬ ਕਰਦੇ ਨੇ ਲੜਕੀ ਕੈਨੇਡਾ ਪੀਆਰ ਹੈ ਕੈਨੇਡਾ ਬ੍ਰੈਂਟਨ ਰਹਿੰਦੀ ਹੈ ਲੜਕੀ ਦਾ ਇੱਕ ਭਰਾ ਕੈਨੇਡਾ ਪੀਆਰ ਹੈ ਮੈਰਿਡ ਹੈ ਲੜਕੀ ਵੀ ਇੱਕ ਸੂਰ ਹੈ ਥੋੜੇ ਸਮੇਤ ਤਲਾਕਸ਼ੁਦਾ ਕੋਈ ਬੱਚਾ ਨਹੀਂ ਮੰਗੇ ਇਹਨਾਂ ਨੂੰ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਦਾ ਆਉਣ ਵਾਲਾ ਲੜਕਾ ਚਾਹੀਦਾ ਲੜਕਾ ਨਸ਼ਾ ਰਿਆ ਤੋਂ ਵੀ ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰਨ ਜੀ ਇਹਨਾਂ ਨੂੰ ਮੈਰਿਜ ਬਿਊਰੋ ਪਰਿਵਾਰ ਫੋਨ ਨਾ ਕਰ ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤਾ ਗਿਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਇਹ ਸਨ ਅੱਜ ਦੇ ਉਹ ਤਾਂ 8.5 ਸਪਤੇ ਸਾਨੂੰ ਸੰਪਰਕ ਕਰ ਸਕਦੇ ਹਾਂ ਤੇ ਐਡ ਦੀ ਫੀਸ ਬਹੁਤ ਹੀ ਘੱਟ ਲਈ ਜਾਂਦੀ ਹੈ ਤੇ ਸਿਰਫ ਇੱਕ ਵਾ ਲੈ ਜਾਂਦੀ ਹੈ ਤੇ ਮਿਲਦੇ ਆਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ ਧੰਨਵਾਦ